ਕਿ Babbu Mann ਸਾਹਿਬ ਦੀ ਕੋਈ ਨਾਲ ਇਦਾਂ ਦੀ ਯਾਦ ਹੋਵੇ ਜੋ ਤਾਂ ਉਮਰ ਤੁਸੀਂ ਨਾਲ ਰੱਖੋਗੇ, ਭੁੱਲੋਗੇ ਨਹੀਂ ਕਦੇ ਜ਼ਿੰਦਗੀ 'ਚ?
ਅਹ ਉਹਨਾਂ ਦੀ ਜਿਹੜੀ ਯਾਦ ਆ, ਮੈਂ ਉਹਨਾਂ ਦੇ ਇੱਕ ਵਾਰੀ ਨਾ ਇੱਕ ਸੀਨ ਦੇ ਫਾਈਟ ਸੀਨ ਦੇ ਵਿੱਚ ਨਾ ਥੋੜਾ ਜਿਹਾ ਸ਼ੋਲਡਰ ਇੰਜਰੀ ਹੋ ਗਿਆ ਸੀਗਾ, ਹਲਕਾ ਜਿਹਾ।
ਮਾਨ ਸਾਹਿਬ?
ਆ Babbu Mann ਜੀ ਦੇ। ਉਹਨਾਂ ਦਾ ਮਤਲਬ ਇੰਨਾ ਜ਼ਿਆਦਾ ਨਹੀਂ ਹੋਇਆ, ਮਤਲਬ ਭੀੜ ਜੀ ਨਿਕਲ ਗਈ ਉਹਨਾਂ ਦੇ। ਤੇ ਮੈਂ ਉੱਥੇ ਬੈਠਾ ਸੀ, ਉਹ ਐਂ ਜੇ ਕਰੀ ਜਾਣ ਵਾਰ-ਵਾਰ, ਤੇ ਮੈਂ ਫੜ ਕੇ ਉਹਨਾਂ ਦਾ ਨਾ ਸ਼ੋਲਡਰ ਦੱਬਣ ਲੱਗ ਗਿਆ। ਤੇ ਉਹਨਾਂ ਨੇ ਐਂ ਜੇ ਦੇਖਿਆ ਮੇਰੇ ਵੱਲ, ਕਹਿੰਦੇ ਵੈਦ ਆ ਤੂੰ? ਮੈਂ ਕਹਿੰਦਾ ਨਹੀਂ, ਵੈਦ ਨਹੀਂ ਗਾ ਜੀ, ਮੈਨੂੰ ਲੱਗਿਆ ਵੀ ਤੁਹਾਡੇ ਸ਼ੋਲਡਰ 'ਚ ਪੇਨ ਹੋ ਰਿਹਾ ਤੇ ਮੈਂ ਦਬਾ ਦਿੰਦਾ ਸਹੀ ਕਰਕੇ। ਤੇ ਫਿਰ ਉਹਨਾਂ ਨੂੰ ਲੱਗਿਆ ਕਿ ਹਾਂ, ਮੈਂ ਥੋੜਾ ਜਿਹਾ ਠੀਕ ਉੱਥੇ ਜਿੱਥੇ ਉਹਨਾਂ ਦਾ ਪੇਨ ਹੋ ਰਿਹਾ ਉੱਥੋਂ ਠੀਕ ਕਰ ਰਿਹਾ। ਤੇ ਉਹ ਮੈਨੂੰ ਕਹਿੰਦੇ ਵੀ ਤੂੰ ਏਦਾਂ ਕਰੀ ਵੀ ਰੂਮ 'ਚ ਆ ਜਾਈਂ, ਆਪਾਂ ਨਾ ਤੇਲ ਦੀ ਮਾਲਿਸ਼ ਕਰ ਲਾਂਗੇ। ਮੈਂ ਹੀ ਕਹਿੰਦਾ ਸੀ, ਮੈਂ ਕਿਹਾ ਭਾਜੀ ਆਪਾਂ ਤੇਲ ਦੀ ਮਾਲਿਸ਼ ਕਰ ਦਿੰਦੇ। ਕਹਿੰਦੇ ਚੱਲ ਤੂੰ ਰੂਮ 'ਚ ਹੀ ਆ ਜਾਈਂ, ਉੱਥੇ ਬੈਠ ਕੇ ਕਰ ਲਾਂਗੇ। ਉਹ ਕਿਤੇ ਮੈਨੂੰ ਉਡੀਕੀ ਗਏ, ਮੈਂ ਗਿਆ ਹੀ ਨਹੀਂ। ਮੈਂ ਡਰਦਾ ਜਿਹਾ ਨਹੀਂ ਗਿਆ। ਮੈਂ ਕਿਹਾ ਵੀ ਚਲੋ ਸੈੱਟ ਦੀ ਗੱਲ ਤਾਂ ਹੋਰ ਆ, ਰੂਮ 'ਚ ਜਾਣਾ, ਇਹ ਗੱਲ ਕਹਿਣੀ ਕਿ ਆ ਭਾਜੀ ਮੈਂ ਆ ਜਾ, ਤਾਂ ਉਹ ਮੈਥੋਂ ਨਹੀਂ ਕਿਹਾ ਗਿਆ। ਤੇ ਮੈਨੂੰ ਕਹਿੰਦਾ ਤੂੰ ਆਇਆ ਨਹੀਂ ਉਹ ਰਾਤ। ਮੈਂ ਕਿਹਾ ਭਾਜੀ ਮੈਥੋਂ ਨਹੀਂ ਆਇਆ ਗਿਆ। ਤੇ ਫਿਰ ਉਸ ਤੋਂ ਬਾਅਦ 'ਚ ਮੈਂ ਉਹਨਾਂ ਦੀ ਵੈਨਿਟੀ 'ਚ ਜਾ ਕੇ ਉਹਨਾਂ ਦੇ ਜਿਹੜੇ ਸ਼ੋਲਡਰ ਦੀ ਮਸਾਜ ਕੀਤੀ, ਉਹਨਾਂ ਨੂੰ ਰਿਲੀਫ ਮਿਲਿਆ ਤੇ ਉਹ ਮੇਰੇ ਲਈ ਬਹੁਤ ਅੱਛਾ ਪਲ ਸੀ।
ਹਾਂ, ਰਾਈਟ। Sucha Soorma ਬਾਰੇ ਜੋ ਇਦਾਂ ਦੀ ਜਿਹੜੀ ਗੱਲ ਆ ਆਡੀਅੰਸ ਤੱਕ ਜਾਣੀ ਚਾਹੀਦੀ ਆ, ਹਨਾ, ਮੇਕਿੰਗ ਦੌਰਾਨ ਕਿਹੜੀ ਕਿਹੜੀ ਮਤਲਬ ਕਿੱਸੇ ਨੇ, ਉਹ ਮੈਂ ਜਾਣਨਾ ਚਾਹੁੰਦਾ ਕਿ ਜਿਹੜੀ ਆਡੀਅੰਸ ਤੱਕ ਪਹੁੰਚੇ।
ਮੈਂ ਇਹ ਫਿਲਮ ਆਪਣਾ ਦੋ ਦੌਰ ਦੇ ਵਿੱਚ ਗੁਜ਼ਰੀ ਕੇ ਗਈ ਹੈ, ਕਿਉਂਕਿ ਇੱਕ ਤਾਂ ਸਰਦੀ, ਦੂਜਾ ਗਰਮੀ। ਕਿਉਂਕਿ ਜਿਸ ਟਾਈਮ ਸਰਦੀ ਸੀਗੀ ਉਸ ਟਾਈਮ ਬਹੁਤ ਜ਼ਿਆਦਾ ਸਰਦੀ ਸੀ, ਤੇ ਜਿਸ ਟਾਈਮ ਗਰਮੀ ਸੀ ਉਸ ਵਕਤ ਅੰਤਾਂ ਦੀ ਗਰਮੀ ਸੀ। ਗਰਮੀ ਦਾ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਇਸ ਫਿਲਮ ਦੇ ਵਿੱਚ ਸਰਬਜੀਤ ਚੀਮਾ ਜੀ, ਸਰਬਜੀਤ ਚੀਮਾ ਜੀ ਆਪਣਾ ਨਰਾਇਣੇ ਦਾ ਕਰੈਕਟਰ, Babbu Mann ਦਾ ਆਪਣਾ ਸੁੱਚੇ ਦਾ ਜਿਹੜਾ ਬ੍ਰਦਰ ਆ, ਉਹਦੇ ਬ੍ਰਦਰ ਦਾ ਕਿਰਦਾਰ ਕਰ ਰਹੇ। ਤਾਂ ਉਹਨਾਂ ਦਾ ਨਾ ਉਸ ਵਕਤ ਰੇਤ ਜਿਹੜੀ ਸੀਗੀ ਉੱਥੋਂ ਦੀ ਰਾਜਸਥਾਨ ਦੀ, ਬਹੁਤ ਗਰਮ ਰੇਤ ਸੀਗੀ ਉਹ, ਗਰਮੀ ਇੰਨੀ ਜ਼ਿਆਦਾ ਪੈ ਰਹੀ ਸੀ ਕਿ ਉਹ ਗਰਮ ਰੇਤ ਦੇ ਵਿੱਚ ਉਹਨਾਂ ਨੇ ਨੰਗੇ ਪੈਰੀਂ ਭੱਜਣਾ ਸੀ। ਉਹਨਾਂ ਨੰਗੇ ਪੈਰੀਂ ਭੱਜਣਾ ਸੀਗਾ ਤੇ ਮੈਨੂੰ ਬੜਾ ਤਰਸ ਜਿਹਾ ਆਇਆ। ਮੈਂ ਕਿਹਾ ਯਾਰ ਭਾਜੀ ਦੇ ਤਾਂ ਸਾਡੇ ਜੁੱਤੀ ਦੇ ਵਿੱਚ ਵੀ ਪੈਰ ਤਪ ਰਹੇ ਆ ਤੇ ਉਹਨਾਂ ਨੰਗੇ ਪੈਰੀਂ ਭੱਜਣਾ ਤੇ ਇਹ ਤਾਂ ਬਹੁਤ ਜ਼ਿਆਦਾ, ਤੇ ਉੱਥੇ ਕੋਈ ਸੋਰਸ ਨਹੀਂ ਹੈਗਾ ਸੀਗਾ ਵੀ ਉਹਨਾਂ ਨੂੰ ਕਿੱਦਾਂ ਟਰੀਟ ਕੀਤਾ ਜਾਵੇ। ਤਾਂ ਮੈਂ ਕਿਸ ਮੈਂ ਜਿਵੇਂ ਦੱਸਾਂ, ਮੈਂ ਕਿਸੇ ਵੀ ਘਰੇ ਵੜ ਜਾਂਦਾ, ਮੈਂ ਕਿਸੇ ਘਰੇ ਚਲਾ ਗਿਆ, ਉੱਥੇ ਇੱਕ ਮੈਂ ਬੋਰੀ ਚੱਕ ਲਿਆਂਦੀ, ਗੱਟਾ ਬੋਰੀ ਜਿਹਨੂੰ ਆਪਾਂ ਕਹਿੰਦੇ ਨੇ, ਉਹ ਮੈਂ ਪਾਣੀ 'ਚ ਡਿੱਪ ਕੀਤੀ ਤੇ ਮੈਂ ਉੱਥੇ ਖੜ ਗਿਆ। ਮੇਰਾ ਵੈਸੇ ਸੀਨ, ਮੈਂ ਸੀਨ 'ਚ ਹੈ ਨਹੀਂ ਸੀਗਾ, ਸੀਨ ਦੇ ਵਿੱਚ ਸਿਰਫ ਉਹੀ ਸੀਗੇ। ਉਹ ਜਦੋਂ ਵੀ ਭੱਜ ਕੇ ਆਇਆ ਕਰਨ, ਮੈਂ ਉਹਨਾਂ ਦੇ ਪੈਰਾਂ 'ਤੇ ਉਹ ਠੰਡੇ ਠੰਡੇ ਪਾਣੀ ਦੀ ਉਹ ਬੋਰੀ ਸੁੱਟ ਦਿਆ ਕਰਾਂ ਵੀ ਉਹਨਾਂ ਨੂੰ ਥੋੜਾ ਜਿਹਾ ਰਿਲੀਫ ਮਿਲਦਾ ਸੀਗਾ। ਤਾਂ ਉਹਨਾਂ ਦੇ ਪੈਰਾਂ 'ਤੇ ਛਾਲੇ ਵੀ ਹੋ ਗਏ ਸੀਗੇ। ਬਟ ਇਹ ਹੈ ਕਿ ਉਹਨਾਂ ਨੇ ਮੇਰਾ thanks ਕੀਤਾ, ਕਹਿੰਦੇ Gurpreet ਯਾਰ ਵੀ ਕਿਸੇ ਦੇ ਧਿਆਨ 'ਚ ਨਹੀਂ ਆਇਆ ਵੀ ਆਹ ਕੰਮ ਵੀ ਕੀਤਾ ਜਾ ਸਕਦਾ ਸੀਗਾ। ਮੈਂ ਕਿਹਾ ਜੀ ਮੇਰੇ ਧਿਆਨ 'ਚ ਆ ਗਿਆ ਸੀਗਾ।
ਕਿਆ ਬਾਤ ਹੈ, ਕਿਆ ਬਾਤ।
ਤੇ ਉਹਨਾਂ ਨੇ ਮੇਰਾ thank you ਕੀਤਾ ਕਿ ਮਤਲਬ ਤੂੰ ਚਲੋ ਮੈਨੂੰ।
ਬਈ ਤੁਹਾਨੂੰ ਕੀ ਲੱਗਦਾ ਕਿ ਜਦੋਂ ਵੀਹ ਤਰੀਕ ਨੂੰ ਫਿਲਮ ਰਿਲੀਜ਼ ਹੋਊਗੀ, Gurpreet ਨੂੰ ਕਿਸ ਤਰ੍ਹਾਂ ਜਾਣਨਗੇ ਲੋਕ, ਹਨਾ? ਤੁਹਾਡੀ ਜੋ ਅਦਾਕਾਰੀ ਹੈ ਇਸ ਫਿਲਮ ਦੇ ਵਿੱਚ, ਜਦੋਂ ਜੋ ਤੁਹਾਡਾ ਕਿਰਦਾਰ ਆ ਉਹ ਹਾਈਲਾਈਟ ਹੋਊਗਾ, ਤੇ ਤੁਹਾਨੂੰ ਫਿਰ ਕਿਸ ਤਰ੍ਹਾਂ ਦੀਆਂ ਫਿਲਮਾਂ ਮਿਲਿਆ ਕਰਨਗੇ, ਕਿਵੇਂ ਦੀ ਪਛਾਣ ਬਣਾਓਗੇ ਤੁਸੀਂ ਇਸ ਫਿਲਮ ਤੋਂ ਬਾਅਦ, ਤੁਹਾਨੂੰ ਕੀ ਲੱਗਦਾ ਹੈ?
ਆ ਮੈਂ ਜਿਵੇਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਵੀਹ ਤਰੀਕ ਨੂੰ, ਵੀਹ ਸਤੰਬਰ ਨੂੰ, ਬਸ ਇਹ ਸਮਝ ਲਓ ਕਿ ਮੇਰੀ ਲੋਟਰੀ ਲੱਗਣ ਵਾਲੀ ਹੈ, ਮੇਰੀ ਕਿਸਮਤ ਖੁੱਲਣ ਵਾਲੀ ਹੈ।
ਕੀ ਬਾਤ ਹੈ, ਕੀ ਬਾਤ,
ਕੰਮ ਮੈਂ ਪਹਿਲਾਂ ਵੀ ਕੀਤਾ, ਕਰ ਵੀ ਰਿਹਾ, ਪਰ ਕੁਝ ਕੰਮ ਤੁਹਾਡੇ ਇਹੋ ਜਿਹੇ ਹੁੰਦੇ ਜਿਹੜੇ ਨਾ ਤੁਹਾਨੂੰ ਆਪਣਾ ਜੈਕਪੋਟ ਦਾ ਕੰਮ ਕਰਦੇ ਆ। ਉਹ ਇਹ ਫਿਲਮ ਮੈਨੂੰ ਐ ਲੱਗਦਾ ਕਿ ਮਤਲਬ ਜਿਹੜਾ ਮੇਰੀ ਦੁਕਾਨਦਾਰੀ ਦਾ ਸ਼ਟਰ ਆ, ਇਹ ਸ਼ਰ ਕਰਕੇ ਉੱਪਰ ਨੂੰ ਜਾਣਾ ਤੇ ਆਪਣੀ ਦੁਕਾਨ ਖੁੱਲ੍ਹ ਜਾਣੀ ਆ, ਤੇ ਜਿੰਨੇ ਵੀ ਮਤਲਬ ਜਿਹੜੇ ਬਾਕੀ ਪ੍ਰੋਡਕਸ਼ਨ ਹਾਊਸ ਆ ਜਾਂ ਜਿਹੜੇ ਬਾਕੀ ਡਾਇਰੈਕਟਰ ਆ, ਰਾਈਟਰ ਆ, ਤਾਂ ਉਹ ਮੇਰੇ ਬਾਰੇ ਜ਼ਰੂਰ ਸੋਚਣ ਲੱਗਣਗੇ ਕਿ Gurpreet ਨੂੰ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰਾਂ ਦੇ ਵਿੱਚ ਲਿਆ ਜਾ ਸਕਦਾ।
ਚੱਕ ਦੂਗੀ, ਕੀ ਬਾਤ।
ਮੈਂ ਖੁੱਲ੍ਹ ਕੇ ਕੰਮ ਕੀਤਾ, ਮੈਂ ਅੱਜ ਵੀ ਕਹਿੰਦਾ, ਤੇ ਮੈਂ ਫਿਲਮ ਦੇਖਣ ਤੋਂ ਬਾਅਦ ਤੁਸੀਂ ਖੁਦ ਵੀ ਕਹੋਗੇ ਕਿ ਯੈਸ, ਹਾਂ, ਜੋ ਮਤਲਬ ਮੈਂ ਕਿਸੇ ਇੰਟਰਵਿਊ 'ਚ ਬੋਲਿਆ ਉਹ ਸੱਚ ਬੋਲਿਆ।